ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ YouTube channel Panth fashion hour ਤੇ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਸਮਰ ਕਲੈਕਸ਼ਨ ਦੇ ਵਿੱਚ ਪਿਓਰ ਕੈਮਰਿਕ ਦੇ ਸੂਟ।
ਪਹਿਲਾ ਸੂਟ ਹੈ ਜੀ ਰੈਸਟ ਕਲਰ ਦੇ ਵਿੱਚ। ਇਹ ਰਹੇਗਾ ਜੀ ਘੇਰੇ ਦਾ ਡਿਜ਼ਾਈਨ, ਦੇਖੋ ਕਿੰਨਾ ਪਿਆਰਾ, ਕਿੰਨਾ ਪਿਆਰਾ ਥ੍ਰੈਡ ਵਰਕ ਕੀਤਾ ਹੋਇਆ। ਦੇਖੋ ਕਿੰਨੀ ਸਫਾਈ ਦਾ ਕੰਮ ਆ। ਇਹ ਰਹੇਗਾ ਜੀ ਗਲਾ, ਇਹ ਰਹੇਗਾ ਫਰੰਟ ਸਾਰਾ ਹੈਵੀ, ਇਹ ਰਹੇਗੀ ਜੀ ਨਾਲ ਪਲੇਨ ਬਾਟਮ। ਇਹ ਸਾਰਾ ਸੂਟ ਜਿਹੜਾ ਆ ਆਲ ਓਵਰ ਰਹੇਗਾ 5 ਮੀਟਰ ਪਿਓਰ ਕੈਮਰਿਕ ਦੇ ਵਿੱਚ। ਇਸ ਸੂਟ ਦਾ ਜੀ ਜਿਹੜਾ ਆ ਫਰੰਟ ਹੈਵੀ ਰਹੇਗਾ। ਇਹ ਰਹੇਗਾ ਜੀ ਨਾਲ ਦੁਪੱਟਾ ਹਾਫ ਪਿਓਰ ਦਾ, ਬਰੱਸ਼ ਪੇਂਟ ਕੀਤਾ ਹੋਇਆ ਉੱਪਰ। ਦੇਖੋ ਕਿੰਨਾ ਪਿਆਰੇ ਫਲਾਵਰ ਬਣਾਏ ਹੋਏ ਆ। ਦੁਪੱਟਾ ਵੀ ਜੀ ਪੂਰਾ 2.5 ਮੀਟਰ ਰਹੇਗਾ। ਤੁਸੀਂ ਦੇਖੋ ਕਿੰਨਾ ਪਿਆਰਾ ਲੱਗ ਰਿਹਾ।
ਇਹ ਸੂਟ ਜਿਹੜੇ ਆ ਸੁਪਰ ਟੈਕਸ ਬ੍ਰਾਂਡ ਦੇ ਵਿੱਚ ਰਹਿਣਗੇ।
ਇਹ ਪਿਓਰ ਕੈਮਰਿਕ ਦੇ ਸੂਟ ਦਾ ਪ੍ਰਾਈਸ ਰਹੇਗਾ ਜੀ 650 ਰੁਪਈਆ। ਦੇਖੋ ਬਹੁਤ ਪਿਆਰਾ ਲੱਗ ਰਿਹਾ ਸੂਟ। ਇਹ ਰਹੇਗਾ ਜੀ ਅਗਲਾ ਨੈਕਸਟ ਕਲਰ। ਡਿਜ਼ਾਈਨ ਸਾਰਿਆਂ ਦਾ ਇੱਕੋ ਜਿਹਾ ਰਹੇਗਾ, ਕਲਰ ਡਿਫਰੈਂਟ। ਜਿਹੜਾ ਫੈਬਰਿਕ ਆ ਉਹ ਵੀ ਪਿਓਰ ਕੈਮਰਿਕ ਦਾ ਰਹੇਗਾ। ਤੁਸੀਂ ਦੇਖੋ ਪੀਸ ਕਿੰਨਾ ਪਿਆਰਾ ਆ। ਇਹ ਰਹੇਗਾ ਬਰੱਸ਼ ਪੇਂਟ ਵਾਲਾ ਦੁਪੱਟਾ। ਸੂਟ ਬਣ ਕੇ ਬਹੁਤ ਵਧੀਆ ਲੱਗੇਗਾ। ਇਹਦੀ ਵੀ ਸਲਵਾਰ ਪਲੇਨ ਰਹੇਗੀ ਨਾਲ। ਇਹ ਰਹੇਗਾ ਜੀ ਅਗਲਾ ਕਲਰ। ਇਹ ਰਹੇਗਾ ਜੀ ਡਾਰਕ ਮਹਿਰੂਨ ਕਲਰ ਦਾ ਸੂਟ। ਇਹਦਾ ਵੀ ਡਿਜ਼ਾਈਨ ਤੁਸੀਂ ਦੇਖੋ ਘੇਰੇ ਦਾ ਕਿੰਨਾ ਪਿਆਰਾ ਆ। ਉਸੇ ਤਰ੍ਹਾਂ ਬਰੱਸ਼ ਪੇਂਟ ਵਾਲਾ ਦੁਪੱਟਾ।
ਜੇਕਰ ਤੁਹਾਨੂੰ ਸਾਡੇ ਸੂਟ ਪਸੰਦ ਆਏ ਹੋਣ ਤਾਂ ਸਾਡੀ ਵੀਡੀਓ ਨੂੰ ਕਰੋ ਲਾਈਕ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੁਹਾਡਾ ਬਹੁਤ ਬਹੁਤ ਧੰਨਵਾਦ।